ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਵੱਲੋਂ ਤਰਨਤਾਰਨ ਇਲੈਕਸ਼ਨ ਦੇ ਵਿੱਚ ਦੇਸ਼ ਦੇ ਫਾਰਮਰ ਹੋਮ ਮਿਨਿਸਟਰ ਬੂਟਾ ਸਿੰਘ ਦੇ ਖਿਲਾਫ ਇੱਕ ਟਿੱਪਣੀ ਕੀਤੀ ਗਈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਵਿਵਾਦ ਹੋਇਆ।
ਸ਼ਰਮ ਨਾਲ ਤਰੀਕੇ ਨਾਲ ਦੇਖਦੀ ਹਾਂ, ਇਹ ਪੂਰੀ ਕਮਿਊਨਿਟੀ ਦਾ ਅਪਮਾਨ ਹੈ। ਇਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਸੁਪੀਰੀਅਰ ਦੱਸ ਕੇ ਦੂਜੇ ਨੂੰ ਇਨਫੀਰੀਅਰ ਦੱਸਿਆ। ਤੁਸੀਂ ਆਪਣੀ ਜੋ ਤੁਹਾਡੀ ਇੱਕ ਮਾਨਸਿਕਤਾ ਹੈ ਨਾ, ਉਹ ਪੂਰੀ ਦਰਸਾਈ ਹੈ। ਜੇ ਮੇਰਾ ਰੰਗ ਕਾਲਾ, ਜੇ ਮੇਰੇ ਪਾਟੇ ਕੱਪੜੇ, ਜੇ ਮੈਂ ਗਰੀਬ ਹਾਂ, ਤੇ ਮੈਨੂੰ ਇਹ ਕਹਿਣਗੇ ਕਿ ਤੇ ਇਹ ਤਾਂ ਉਸੇ ਸਮਾਜ ਤੋਂ ਹੋ ਗਿਆ। ਲੇਅਰਸ ਨੂੰ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਸ ਲੇਅਰ ਤੇ ਪੂਰੀ ਲੜਾਈ ਹੈ ਕਿ ਯਾਰ ਸਾਨੂੰ ਉਹ ਸਟੀਰੀਓਟਿਪੀਕਲ ਆਇਡੈਂਟੀਟੀ ਨਾਲ ਨਹੀਂ ਦੇਖੋ, ਉਹੀ ਤੁਸੀਂ ਦੁਬਾਰਾ ਦਰਸਾਤੀ।
ਉਹ ਕਹਿੰਦੇ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਬਿਨਾਂ ਸ਼ਰਤ ਮਾਫੀ ਮੰਗ ਲੈਂਦਾ, ਬੂਟਾ ਸਿੰਘ ਜੀ ਦੇ ਤਾਂ ਮੇਰੇ ਪਿਤਾ ਸਮਾਨ ਨੇ, ਹੋਰ ਦੱਸੋ ਕੀ ਚਾਹੁੰਦੇ ਹੋ?
ਹੁਣ ਤਾਂ ਚਾਚਾ ਤਾਇਆ ਸਭ ਕੁਝ ਬਣ ਜਾਣਗੇ। ਇਹਦੇ ਪਿੱਛੇ ਤੇ ਅਸੀਂ ਲੜ ਰਹੇ ਹਾਂ ਕਿ ਆਪਣੀ ਸੋਚ ਬਦਲੋ। ਜ਼ਰੂਰੀ ਨਹੀਂ ਹਰ ਕਾਲਾ ਬੰਦਾ ਤੁਸੀਂ ਇਹੀ ਕਹੋ ਕਿ ਉਸ ਸਮਾਜ ਤੋਂ, ਹਰ ਗਰੀਬ ਬੰਦਾ ਜਿਹਦੇ ਮੂੰਹ ਤੇ ਗੋਹਾ, ਹੱਥਾਂ 'ਚ ਗੋਹਾ ਹੋਏ, ਮਿੱਟੀ 'ਚ ਹੱਥ ਹੋਣ, ਉਹੀ ਆ। So this is a common fight. ਇਹ ਜਿਹੜੇ ਕਾਲੇ ਆ ਨਾ, ਇਹ ਗੋਰਿਆਂ ਤੋਂ ਵੀ ਜ਼ਿਆਦਾ ਖਤਰਨਾਕ ਆ। ਉਹਨਾਂ ਦੀ ਨਜ਼ਰਾਂ 'ਚ ਤੇ ਇਹ ਵੀ ਕਾਲੇ ਆ, ਲੇਕਿਨ ਇਹ ਥੋੜੇ ਜਿਹੇ ਰੰਗ ਤੋਂ ਉੱਪਰ ਆ, ਜਿਵੇਂ Raja Warring ਜੀ ਮਾੜੇ ਜਿਹੇ ਰੰਗ ਤੋਂ ਹੈ ਨਾ, ਗੇਹੂਆ ਹੋ ਗਿਆ ਤੇ ਆਪਣੇ ਆਪ ਨੂੰ ਗੋਰਾ ਸਮਝੀ ਬੈਠੇ ਆ, ਹੈ ਨਾ, ਉਹਨਾਂ ਦੇ ਲਈ ਤੇ ਇਹ ਵੀ ਕਾਲੇ ਹੀ ਆ।
ਜੋ ਉਹਨਾਂ ਨੇ ਬੋਲਿਆ, FIR ਵੀ ਦਰਜ ਹੋ ਗਈ, ਮਾਫੀ ਵੀ ਉਹਨਾਂ ਨੇ ਮੰਗ ਲਈ, ਸੈਟੀਸਫਾਈ ਹੋ?
ਪਾਰਟੀ ਪ੍ਰੈਸ਼ਰ ਹੋਣਾ ਕਿ ਤੁਸੀਂ ਕਹਿਣਾ ਇਹ ਗੱਲ, ਕਿਉਂਕਿ ਆਫਟਰ ਆਲ 2027 ਬਹੁਤ ਨੇੜੇ ਆ ਗਿਆ ਤੇ ਪਾਰਟੀ ਦਾ ਪ੍ਰੈਸ਼ਰ ਵੀ ਹੋਣਾ। ਬਟ ਆਮ ਸ਼ੋਰ ਚਰਨਜੀਤ ਸਿੰਘ ਚੰਨੀ ਜੀ ਦੀ ਫੀਲਿੰਗਸ ਹਰਟ ਹੋਈਆਂ ਹੋਣੀਆਂ, ਤੇ ਜੇ ਆਪਣੇ ਸਮਾਜ ਨਾਲ ਇੰਨੀ ਵੀ ਸਟੇਟਮੈਂਟ ਨਹੀਂ ਦੇਣਗੇ ਤੇ ਸਮਾਜ ਉਹਨਾਂ ਨੂੰ ਵੋਟ ਕਰੂਗਾ?
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਵੱਲੋਂ ਤਰਨਤਾਰਨ ਇਲੈਕਸ਼ਨ ਦੇ ਵਿੱਚ ਦੇਸ਼ ਦੇ ਫਾਰਮਰ ਹੋਮ ਮਿਨਿਸਟਰ ਬੂਟਾ ਸਿੰਘ ਦੇ ਖਿਲਾਫ ਇੱਕ ਟਿੱਪਣੀ ਕੀਤੀ ਗਈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਵਿਵਾਦ ਹੋਇਆ। ਖਾਸ ਤੌਰ ਤੇ ਦਲਿਤ ਭਾਈਚਾਰੇ ਦੇ ਨਾਲ ਜੁੜੇ ਲੋਕਾਂ ਵੱਲੋਂ ਜਾਂ ਤਮਾਮ ਪਾਰਟੀਆਂ ਵੱਲੋਂ, ਵਿਪਕਸ਼ ਵੱਲੋਂ ਇਹਨਾਂ ਪੂਰੀ ਚੀਜ਼ ਨੂੰ ਜਿਹੜਾ ਉਹ ਵੱਡੇ ਪੱਧਰ ਤੇ ਚੁੱਕਿਆ ਗਿਆ ਕਿ ਆਖਰ ਇੱਕ ਜ਼ਿੰਮੇਵਾਰ ਕੁਰਸੀ ਤੇ ਬੈਠਾ ਇੱਕ ਵਿਅਕਤੀ ਕਿਸ ਤਰ੍ਹਾਂ ਐਵੇਂ ਬੋਲ ਸਕਦਾ। ਪਰ ਹੁਣ ਤਾਜ਼ਾ ਜਾਣਕਾਰੀ ਇਹ ਹੈ ਕਿ ਅਮਰਿੰਦਰ ਸਿੰਘ Raja Warring ਦੇ ਖਿਲਾਫ ਮੁਕੱਦਮਾ ਦਰਜ ਹੋ ਚੁੱਕਿਆ ਹੈ। ਇਸੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਡਾਕਟਰ ਰਿਤੂ ਸਿੰਘ ਮੌਜੂਦ ਨੇ। ਮੈਮ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ।
ਕਈ ਵਾਰ ਦੇ MLA ਨੇ ਅਮਰਿੰਦਰ ਸਿੰਘ Raja Warring, ਹੁਣ ਲੁਧਿਆਣਾ ਤੋਂ ਸਾਂਸਦ ਨੇ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਇਸ ਤਰ੍ਹਾਂ ਦੀ ਟਿੱਪਣੀ ਨੂੰ ਪਹਿਲਾਂ ਤੁਸੀਂ ਕਿਵੇਂ ਦੇਖ ਰਹੇ ਹੋ?
ਪਹਿਲਾਂ ਤੁਹਾਡੀ ਟਿੱਪਣੀ ਕਿ ਜੋ ਉਹਨਾਂ ਨੇ ਕਿਹਾ ਆਪਾਂ ਵੀ ਉਹ ਨਾ ਕਹੀਏ। ਬੂਟਾ ਸਿੰਘ, ਸਰਦਾਰ ਬੂਟਾ ਸਿੰਘ, ਉਹ ਵੀ ਇਹ ਕਹਿ ਸਕਦੇ ਸੀਗੇ ਸਰਦਾਰ ਬੂਟਾ ਸਿੰਘ, ਰਾਦਰ ਦੈਨ ਕਹਿਣਾ ਕਿ ਕਾਲੇ ਜੇ ਰੰਗ ਦਾ ਬਾਲਮੀਕੀ ਮਜਬੀ ਕਮਿਊਨਿਟੀ ਤੋਂ ਉਹਨੂੰ ਕਾਂਗਰਸ ਨੇ ਟਿਕਟ ਦਿੱਤੀ ਤੇ ਉਹਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਇਆ, ਇਹ ਕਹਿਣਾ। So it could have been in a very easy way ਕਿ ਸਰਦਾਰ ਬੂਟਾ ਸਿੰਘ, ਖਤਮ ਗੱਲ ਨਾ, ਉੱਤੇ ਤੁਹਾਨੂੰ ਕਹਿਣਾ ਨਹੀਂ ਪੈਂਦਾ। ਲੇਕਿਨ ਇਸ ਨੂੰ ਮੈਂ ਬਹੁਤ ਹੀ ਸ਼ਰਮ ਨਾਲ ਤਰੀਕੇ ਨਾਲ ਦੇਖਦੀ ਹਾਂ, ਇਹ ਪੂਰੀ ਕਮਿਊਨਿਟੀ ਦਾ ਅਪਮਾਨ ਹੈ। ਇਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਸੁਪੀਰੀਅਰ ਦੱਸ ਕੇ ਦੂਜੇ ਨੂੰ ਇਨਫੀਰੀਅਰ ਦੱਸਿਆ। ਤੁਸੀਂ ਆਪਣੀ ਜੋ ਤੁਹਾਡੀ ਇੱਕ ਮਾਨਸਿਕਤਾ ਹੈ ਨਾ, ਉਹ ਪੂਰੀ ਦਰਸਾਈ ਹੈ ਔਰ ਇਹ ਅਮੂਮਨ ਹੁੰਦਾ ਹੈ। ਇਹ ਕੋਈ ਇਦਾਂ ਨਹੀਂ ਕਿ ਉਹਨਾਂ ਨੇ ਬੜਾ ਸੋਚ ਸਮਝ ਕੇ ਕਿਹਾ ਜਾਂ ਕੋਈ ਪੋਲੀਟੀਕਲ ਸਟੰਟ ਸੀਗਾ। That was what is inside you, ਤੁਸੀਂ ਬਾਹਰ ਕੱਢਤਾ, ਉਹੀ ਕੱਢਿਆ। ਔਰ ਇਹ ਤੁਸੀਂ ਰੈਗੂਲੈਰਿਟੀ ਚ ਕਰਦੇ ਹੋ। ਉਹ ਤਾਂ ਫਰਾਇਡੀਅਨ ਸਲਿੱਪ ਹੋ ਕੇ ਮੂੰਹ ਚੋਂ ਨਿਕਲ ਗਿਆ। ਤੇ ਉਹ ਐਕਚੁਅਲੀ ਚ ਇਹੀ ਸਾਰੀਆਂ ਚੀਜ਼ਾਂ, ਮੈਨੂੰ ਲੱਗਦਾ ਕਿ ਸ਼ਾਇਦ ਪਾਰਟੀ ਦਾ ਇਹੀ ਰੂਪਰੇਖਾ। ਹੁਣ ਇਹਨਾਂ ਨੂੰ ਵੀ ਜਵਾਬ ਦੇਣਾ ਚਾਹੀਦਾ ਕਿ ਜਿੱਥੇ ਤੁਸੀਂ ਵੋਟਾਂ ਮੰਗਣ ਜਾ ਰਹੇ ਹੋ, ਤੁਸੀਂ ਉਹਨਾਂ ਨੂੰ ਬਹੁਤ ਰਿਸਪੈਕਟਫੁਲੀ ਕਹਿ ਸਕਦੇ ਸੀਗੇ। ਤੁਸੀਂ ਪੂਰੀ ਕਮਿਊਨਿਟੀ ਦਾ ਇੱਕ ਸਟੀਰੀਓਟਾਈਪ ਲਿਆਏ ਐਜ਼ ਉਹਨਾਂ ਦੀ ਕਮਿਊਨਿਟੀ ਦਾ, ਜਿੱਦਾਂ ਕਹਿੰਦੇ ਆ ਨਾ ਕਿ ਹਾਂਜੀ, ਜਿਵੇਂ ਦੇ ਸਵਾਲ ਸਾਨੂੰ ਸਾਡਾ ਸਮਾਜ ਕਰ ਰਿਹਾ ਹੈ ਔਰ ਇਹੀ ਕਰ ਰਿਹਾ ਕਿ ਅੱਜ ਨੂੰ ਜੇ ਸਾਡਾ ਬੰਦਾ ਕਿਤੇ ਜਾ ਕੇ ਗਰੀਬ ਸਮਾਜ ਦਾ ਖੜਾ ਹੋਊਗਾ, ਉਹਨੂੰ ਆਪਣੇ ਅੰਦਰ ਇੱਕ ਸਵਾਲ ਆਊਗਾ ਕਿ ਯਾਰ, ਮੈਨੂੰ ਕਿਹਦੀ ਸੋਚ ਨਾਲ ਇਹ ਲੋਕੀ ਦੇਖਣਗੇ, ਮੈਨੂੰ ਸਮਾਜ ਕੀ ਦੇਖੂਗਾ? ਜੇ ਮੇਰਾ ਰੰਗ ਕਾਲਾ, ਜੇ ਮੇਰੇ ਪਾਟੇ ਕੱਪੜੇ, ਜੇ ਮੈਂ ਗਰੀਬ ਹਾਂ, ਤੇ ਮੈਨੂੰ ਇਹ ਕਹਿਣਗੇ ਕਿ ਤੇ ਇਹ ਤਾਂ ਉਸੇ ਸਮਾਜ ਤੋਂ ਹੋ ਗਿਆ। ਇੱਕ ਜਿਸ ਲੇਅਰਸ ਨੂੰ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਸ ਲੇਅਰ ਤੇ ਪੂਰੀ ਲੜਾਈ ਹੈ ਕਿ ਯਾਰ, ਸਾਨੂੰ ਉਹ ਸਟੀਰੀਓਟਿਪੀਕਲ ਆਇਡੈਂਟੀਟੀ ਨਾਲ ਨਹੀਂ ਦੇਖੋ, ਉਹੀ ਤੁਸੀਂ ਦੁਬਾਰਾ ਦਰਸਾਤੀ। ਬਹੁਤ ਸ਼ਰਮਨਾਕ।
ਪਰ ਰਾਹੁਲ ਗਾਂਧੀ ਤਾਂ ਇਸ ਦੀ ਗੱਲ ਕਰਦੇ ਨੇ, ਰਾਹੁਲ ਗਾਂਧੀ ਤਾਂ ਐਸਸੀ, ਬੀਸੀ, ਪਿਛੜੇ ਵਰਗ ਦੀਆਂ ਗੱਲਾਂ ਕਰਦੇ ਨੇ, ਫਿਰ ਇਹ ਕਾਂਗਰਸ ਦੀ ਵਿਚਾਰਧਾਰਾ ਤਾਂ ਨਹੀਂ ਹੈ?
ਨਹੀਂ, ਇੱਦਾਂ ਕਿੱਦਾਂ ਕਹਿ ਸਕਦੇ ਹੋ ਤੁਸੀਂ ਕਿ ਗੱਲਾਂ ਕਰਨ ਨਾਲ ਤੁਹਾਡੇ ਅੰਦਰ ਦਾ ਉਹ ਚੀਜ਼ ਚੱਲ ਗਈ? I don't know what Rahul Gandhi hopes ਕਿ ਕੀ ਹੋ ਰਿਹਾ ਹੈ, ਕੀ ਆ ਕੀ ਐਸਸੀ ਬੀਸੀ ਦੀ ਗੱਲਾਂ ਕਰਕੇ। ਇਦਾਂ ਤੇ ਤੁਸੀਂ ਫਿਰ ਕਰਨ ਨਾਲ ਨਹੀਂ ਹੋਣਾ। ਤੁਹਾਡੀ ਆਪਣੀ ਪਾਰਟੀ ਦੇ ਵਿੱਚ ਤੁਹਾਨੂੰ ਆਪਣੇ ਲੀਡਰਾਂ ਦੇ ਵੱਲ ਦੇਖਣਾ ਪੈਣਾ ਹੈ ਕਿ ਕਿਵੇਂ ਦੀਆਂ ਗੱਲਾਂ ਉਹ ਸਮਾਜ ਦੇ ਵਿੱਚ ਲੈ ਕੇ ਜਾ ਰਹੇ, ਉਹਨਾਂ ਦੇ ਦਿਲ ਦੇ ਅੰਦਰ ਕਿੰਨਾ ਗੰਦ ਹੈ। ਇਦਾਂ ਤਾਂ ਫਿਰ ਤੁਸੀਂ ਕੱਲ ਨੂੰ ਚਰਨਜੀਤ ਸਿੰਘ ਚੰਨੀ ਆ, ਉਹਨੂੰ ਵੀ ਕਹਿ ਦੋਗੇ ਉਹਦੇ ਅੰਦਰ ਕਾਬਲੀਅਤ ਨਹੀਂ ਸੀਗੀ, ਉਹ ਤਾਂ ਚਲੋ ਉਹਨਾਂ ਦਾ ਰੰਗ ਥੋੜਾ ਵਿੱਚ ਵਾਲਾ ਆ ਗਿਆ। ਉਹ ਰਾਜਾ ਵੜਿੰਗ ਜੀ ਦੀ ਸੋਚ ਨਾਲ ਇੰਨਾ ਕਾਲਾ ਨਹੀਂ ਹੋਣਾ, ਉਹ ਨਾਰਮਲ ਵਾਲਾ ਆ ਗਿਆ। ਕੱਲ ਨੂੰ ਤੁਸੀਂ ਉਹ ਕਹਿ ਦੋਗੇ ਕਿ ਜੀ ਅਸੀਂ ਸੀਐਮ ਬਣਾਤਾ, ਉਹਦੀ ਆਪਣੀ ਕੋਈ ਹੋਂਦ ਨਹੀਂ ਸੀਗੀ, ਆਪਣਾ ਕੁਝ ਰੁਤਬਾ ਨਹੀਂ ਸੀਗਾ। ਸੋ ਇਹ ਗੱਲਾਂ ਕਰਨ ਨਾਲ ਨਹੀਂ ਹੋਣਾ, whether it is Rahul Gandhi, whether it is anyone, ਕੋਈ ਵੀ ਹੋਏ ਪੋਜੀਸ਼ਨ ਤੇ, ਚਾਹੇ ਉਹ ਕੋਈ ਵੀ ਪਾਰਟੀ ਦਾ ਹੋਏ, ਵਿੱਚ ਜੋ ਤੁਹਾਡੇ ਅੰਦਰ ਇਨਸਾਈਡ ਆ ਨਾ, ਉਹ ਤੁਹਾਡਾ ਗੰਦ ਬਾਹਰ ਆਇਆ ਇੱਕ ਕਮਿਊਨਿਟੀ ਦੇ ਪ੍ਰਤੀ। ਅੱਛਾ, ਫੋਰ ਐਗਜ਼ਾਮਪਲ, ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਉਹਦੀ ਤੇ ਤੁਸੀਂ ਦੱਸਤਾ, ਅਲਟੀਮੇਟਲੀ ਇੱਕ ਮੈਸੇਜ ਕੀ ਦਿੱਤਾ ਕਿ ਇਹਨਾਂ ਦੇ ਵਿੱਚ ਕਾਬਲੀਅਤ ਨਹੀਂ ਹੈਗੀ, ਮੈਰਿਟ ਨਹੀਂ ਹੈਗਾ, ਟੈਲੈਂਟ ਨਹੀਂ ਹੈਗਾ, ਪੋਟੈਂਸ਼ੀਅਲ ਨਹੀਂ ਹੈਗਾ, ਸਾਡੀ ਦੇਣ ਹੈ, ਕਾਂਗਰਸ ਦੀ ਦੇਣ ਹੈ ਜਿਹਨੇ ਉਹਨਾਂ ਨੂੰ ਇੰਨੀ ਵੱਡੀ ਕੁਰਸੀ ਤੇ ਬਿਠਾਤਾ। ਕਿਆ ਤੁਸੀਂ ਇਹ ਕਹੋਗੇ ਆਪਣੇ ਪਰਿਵਾਰ ਦੇ ਬਾਰੇ ਜਾਂ ਕਿਸੇ ਦੇ ਬਾਰੇ, ਕੋਈ ਵੀ ਮਿਨਿਸਟਰ ਫਾਰਵਰਡ ਕਾਸਟ ਵਾਲਾ ਕਿਆ ਇਹ ਗੱਲ ਕਹੇਗਾ ਕਿ ਸਾਡਾ ਭਤੀਜਾ, ਮੇਰਾ ਪੁੱਤ, ਉਹਦੇ ਵਿੱਚ ਕਾਬਲੀਅਤ ਨਹੀਂ ਸੀਗੀ, ਕਿਸੇ ਲਾਇਕ ਦਾ ਨਹੀਂ ਸੀਗਾ, ਉਹ ਟੈਲੈਂਟ ਨਹੀਂ ਸੀਗਾ, ਲੇਕਿਨ ਮੈਂ ਮਲਾਈ ਖਾ ਰਿਹਾ ਸੀਗਾ, ਸੋ ਮੈਂ ਸੋਚਿਆ ਉਹ ਮਲਾਈ ਮੈਂ ਆਪਣੇ ਹੀ ਪਰਿਵਾਰ ਦੇ ਵਿੱਚ ਸ਼ੇਅਰ ਕਰਾਂ, ਕਿਉਂਕਿ ਮੈਂ ਐਮਪੀ ਸੀਗਾ ਤੇ ਮੈਂ ਚਾਹਿਆ ਕਿ ਮੈਂ ਐਮਪੀ ਦੀ ਮਲਾਈ ਐਮਐਲਏ ਦੀ ਸੀਟ ਤੇ ਆਪਣੇ ਹੀ ਪਰਿਵਾਰ ਨੂੰ ਦਵਾਂ, ਰਾਈਟ? ਜੁਗਾੜ ਲਗਾ ਕੇ।
ਤੁਸੀਂ ਅੰਮ੍ਰਿਤਾ ਵੜਿੰਗ ਨੂੰ ਕੋਟ ਕਰ ਰਹੇ ਹੋ।
ਵਾਟਐਵਰ, ਜਿਹਨੂੰ ਵੀ ਕੋਟ ਕਰਾਂ ਹੈ ਨਾ, ਉਹਨਾਂ ਦੇ ਵਿੱਚ ਸਾਰਾ ਟੈਲੈਂਟ ਆ, ਉਹਨਾਂ ਦੇ ਵਿੱਚ ਟੈਲੈਂਟ ਹੈ, ਉਹ ਆਪਣੀ ਪੋਜੀਸ਼ਨ ਲੈ ਕੇ ਆਏ ਨੇ। ਲੇਕਿਨ ਸਮਾਜ ਦੇ ਵਿੱਚ ਤੁਸੀਂ ਉਹਨਾਂ ਨੂੰ ਦੱਸੋਗੇ ਕਿ ਸਾਡਾ ਅਹਿਸਾਨ ਹੈ, ਚਾਹੇ ਉਹ ਚਰਨਜੀਤ ਚੰਨੀ ਆ, ਉਹਨਾਂ ਦੇ ਵੀ ਕੱਲ ਨੂੰ ਤੁਸੀਂ ਇਹ ਕਹੋਗੇ ਸਾਡੇ ਟੈਲੈਂਟ ਨਾਲ ਮਿਲੇ, ਲੇਕਿਨ ਤੁਹਾਡੇ ਪਰਿਵਾਰ ਵਿੱਚੋਂ ਜੋ ਵੀ ਬੰਦਾ, ਚਾਹੇ ਉਹ ਪਰਿਵਾਰਵਾਦ ਹੈ, ਜਿਹਨੂੰ ਵੀ ਤੁਸੀਂ ਟਿਕਟ ਦੇ ਤੋਂ ਆਪਣੇ ਪਰਿਵਾਰ ਤੋਂ, ਉਹਦੇ ਵਿੱਚ ਟੈਲੈਂਟ ਹੀ ਟੈਲੈਂਟ ਹੈ, ਤੇ ਉਹਦੇ ਵਿੱਚ ਉਹਦੇ ਉੱਤੇ ਅਹਿਸਾਨ ਨਹੀਂ ਹੈ। ਉਹ ਮਲਾਈ ਜੋ ਤੁਸੀਂ ਵੰਡ ਕੇ ਖਾ ਰਹੇ ਹੋ, ਉਹ ਕਿਉਂਕਿ ਮੈਂ ਐਮਐਲਏ ਬਣ ਜਾ, ਮੈਂ ਐਮਪੀ ਬਣ ਗਿਆ, ਸਾਡੇ ਘਰ ਦੇ ਐਮਐਲਏ ਬਣ ਗਏ, ਦੂਜਾ ਸਭ ਨਿਕੰਮਾ, ਨਲਾਇਕ, ਟੈਲੈਂਟ ਨਹੀਂ, ਰੰਗ ਦੇ ਭੈੜੇ, ਕਰਮ ਦੇ ਭੈੜੇ, ਜਾਤ ਦੇ ਤੇ ਭੈੜੇ ਹੋ ਹੀ ਗਏ। ਇਹੀ ਹੈ ਨਾ ਨੈਰੇਟਿਵ।
ਪਰ Raja Warring ਦੀ ਗੱਲਾਂ ਬਹੁਤ ਕਰਨੀਆਂ ਸੀ, ਪਰ ਉਹਨਾਂ ਨੇ ਮਾਫੀ ਵੀ ਮੰਗ ਲਈ। ਉਹ ਕਹਿੰਦੇ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਬਿਨਾਂ ਸ਼ਰਤ ਮਾਫੀ ਮੰਗ ਲੈਂਦਾ, ਬੂਟਾ ਸਿੰਘ ਜੀ ਦੇ ਤਾਂ ਮੇਰੇ ਪਿਤਾ ਸਮਾਨ ਨੇ। ਹੋਰ ਦੱਸੋ ਕੀ ਚਾਹੁੰਦੇ ਹੋ?
ਹੁਣ ਤਾਂ ਚਾਚਾ ਤਾਇਆ ਸਭ ਕੁਝ ਬਣ ਜਾਣਗੇ। ਫਿਰ ਤੁਸੀਂ ਆਪਣੇ ਪਿਓ ਨੂੰ, ਮੰਨ ਲਓ ਤੁਹਾਡਾ ਪਿਓ ਕਿਤੇ ਜਾ ਰਿਹਾ, ਰਾਈਟ? ਕਿਸੇ ਨੇ ਬਾਪੂ ਤੁਹਾਡਾ ਬੱਸੇ ਚੜਿਆ ਜਾਂ ਕਿਸੇ ਚੜਿਆ, ਤੁਸੀਂ ਆਪਣੇ ਬਾਪੂ ਲਈ ਕਿਸੇ ਨੂੰ ਕਹਿਣਾ ਹੈ ਕਿ ਮੇਰੇ ਬਾਪੂ ਉੱਥੇ ਚੜਿਆ ਹੈ ਬੱਸ ਤੇ, ਉੱਥੇ ਬੱਸ ਅੱਡੇ ਲੈਣ ਆ ਜਾਇਓ। ਕਾਲਾ ਜਿਹਾ ਨਜ਼ਰ ਆਉਂਦਾ, ਪੱਗ ਪਾਈ ਹੋਣੀ, ਮਾੜਾ ਜਿਹਾ ਇਦਾਂ ਕਰਕੇ ਸ਼ਕਲ ਉਹਦੀ ਭੈੜੀ ਜਿਹੀ ਹੋਣੀ, ਉਹਨੂੰ ਲੈਣ ਆ ਜਾਇਓ। ਕਹੋਗੇ ਆਪਣੇ ਬਾਪੂ ਬਾਰੇ? ਨਹੀਂ ਨਾ ਕਹੋਗੇ? ਕਹੋਗੇ ਨਾ, ਮੇਰੇ ਪਾਪਾ ਜੀ ਸਰਦਾਰ ਸਾਹਿਬ ਉੱਥੇ ਉਤਰ ਰਹੇ ਨੇ, ਉਹਨਾਂ ਨੂੰ ਲੈਣ ਆ ਜਾਓ। ਹੁਣ ਬਾਪੂ ਬਣ ਗਏ, ਹੁਣ ਰਿਸ਼ਤੇ ਨਾਤੇ ਬਣ ਗਏ, ਬਟ ਉਦੋਂ ਜੋ ਤੁਸੀਂ ਕਿਹਾ ਉਹ ਪੂਰੇ ਸਮਾਜ ਨੇ ਸੁਣਿਆ। ਮੈਂ ਤੁਹਾਨੂੰ ਚਾਕੂ ਮਾਰਦਾ ਹੈ ਨਾ, ਮੈਂ ਕਹੂੰਗੀ ਜੋ ਗਲਤੀ ਨਾਲ ਲੱਗ ਗਿਆ ਤੇ ਤੁਸੀਂ ਪੈ ਗਏ, ਤੁਸੀਂ ਮਰ ਗਏ। ਗਲਤੀ ਕਰਕੇ it is like ਤੁਸੀਂ ਕਹਿਤਾ, ਉਸ ਤੋਂ ਬਾਅਦ ਤੇ ਤੁਸੀਂ ਬਥੇਰੀਆਂ ਮਾਫੀਆਂ ਮੰਗੀ ਜਾਓ, ਕਿਸੇ ਦਾ ਮਰਡਰ ਕਰਤਾ, ਕਿਸੇ ਨੂੰ ਕੁਝ ਵੀ ਕਰਤਾ, ਮਾਫੀ ਮੰਗੀ ਜਾਓ। That is not the issue. The issue is all about your mentality which prevails in you, which prevails in the party system ਔਰ ਜੋ ਸਾਰੇ ਸਮਾਜ ਦੇ ਵਿੱਚ ਜਾਰੀ ਹੈ। ਸਾਡੇ ਜਿਹੇ ਲੋਕੀ ਦਿਨ ਰਾਤ ਜੋ ਮਿਹਨਤ ਕਰ ਰਹੇ ਨੇ, ਛੋਟੇ ਵਰਗਾਂ ਤੋਂ ਉੱਠ ਕੇ ਆਉਂਦੇ ਨੇ ਕਿ ਇਹ ਲੇਅਰਸ ਖਤਮ ਹੋਣ। We should also get that respected. ਅੱਜ ਉਹ ਚੀਜ਼ ਨਹੀਂ ਹੈਗੀ। ਅੱਜ ਤੁਸੀਂ ਨਾ ਉਹੀ ਚੀਜ਼ਾਂ ਚੱਲਦੀਆਂ ਰਹੀਆਂ, ਤੁਸੀਂ ਅੱਖਾਂ ਤੋਂ ਮਾਰ ਦਿੰਦੇ ਹੋ ਯਾਰ ਦੂਜੇ ਨੂੰ, ਤੁਸੀਂ ਅੱਖਾਂ ਤੋਂ ਛੋਟਾ ਦੱਸ ਦਿੰਦੇ ਹੋ। ਤੁਸੀਂ ਦੱਸਦੇ ਇਹ ਸਾਡੇ ਬਰਾਬਰ ਕਿੱਥੇ, ਤੁਸੀਂ ਸਾਡੀ ਬਰਾਬਰੀ ਦੇਖਣੀ ਹੈ ਨਾ, ਜੇ ਸਾਡਾ ਟੈਲੈਂਟ ਦੇਖਣਾ ਤੇ ਫਿਰ ਸਾਡਾ ਟੈਲੈਂਟ ਨੰਬਰਾਂ 'ਚ ਦੇਖੋ। ਜਦ IAS, UPSC, ਕਿਸੇ ਵੀ ਲੈਵਲ ਦਾ, ਹਾਇਰ ਲੈਵਲ ਦਾ ਐਗਜ਼ਾਮ ਹੁੰਦਾ ਨਾ, look at the numbers our children takes ਉਸ ਟਾਈਮ ਤੇ, ਐਂਡ ਉੱਥੇ ਕਿੱਥੇ ਇੰਟਰਵਿਊ ਦੇ ਵਿੱਚ ਜਦ ਉਹਨਾਂ ਨੂੰ ਫੇਲ ਕਰਦੇ ਹੋ ਮਾੜੇ ਮਾਰਕਸ ਦੇਖ ਕੇ, ਉੱਥੇ ਵੀ ਇਹੀ ਸੋਚ ਕੰਮ ਆਉਂਦੀ ਹੈ ਜੋ Raja Warring ਜੀ ਨੇ ਇੱਥੇ ਦੱਸੀ ਹੈ। ਉੱਥੇ ਵੀ ਇੰਟਰਵਿਊ ਦੇ ਵਿੱਚ ਨੰਬਰ ਘੱਟ, ਰਿਟਨ ਦੇ ਵਿੱਚ ਨੰਬਰ ਜ਼ਿਆਦਾ। This is the mentality. Our problem is with that stereotypical thinking about our whole community. So we are fighting. ਸਾਡੇ ਲਈ ਹਰ ਸਟੈਪ ਤੇ ਰੋੜੇ ਆ। ਅਸੀਂ ਮਿਹਨਤ ਕਰਕੇ ਉਸ ਲੇਅਰ ਨੂੰ ਮਰਜ ਕਰਦੇ ਆ ਔਰ ਡਿਸਕ੍ਰਿਮੀਨੇਸ਼ਨ ਦੀ ਫਾਰਮਸ ਨੂੰ ਸੋਚਦੇ ਹਾਂ ਯਾਰ ਘੱਟ ਹੋ ਜਾਊਗਾ, ਹੁਣ ਤਾਂ ਰਿਸਪੈਕਟ ਮਿਲੂਗੀ, ਹੁਣ ਤਾਂ ਸੋਸਾਇਟੀ ਦੇ ਵਿੱਚ ਸਮਾਨਤਾ ਦਾ ਦਰਜਾ ਮਿਲੂਗਾ, ਹੁਣ ਤਾਂ ਆਪਾਂ ਨੂੰ ਕੋਈ ਮਾੜੀ ਅੱਖ ਨਾਲ ਨਹੀਂ ਦੇਖੂਗਾ, ਹੁਣ ਤਾਂ ਕੋਈ ਸਾਡੀ ਬੀਬੀਆਂ ਨਾਲ ਰੇਪ ਨਹੀਂ ਹੋਊਗਾ, ਹੁਣ ਤਾਂ ਸਾਡੀ ਬੀਬੀਆਂ ਨਾਲ ਕਿਉਂ ਰੇਪ ਹੁੰਦਾ? ਉਹ ਵੀ ਤਾਂ ਇੱਕ ਸੋਸਾਇਟੀ ਆ, ਮੈਂਟੈਲਿਟੀ ਆ, ਕਿਵੇਂ ਹੁੰਦਾ? ਹੁਣ ਪਿੰਡਾਂ ਵਿੱਚ ਚੱਲ ਜਾਓ, ਠੀਕ ਹੈ, ਸਾਡੀ ਗਰੀਬ ਬੀਬੀ ਨਿਕਲ ਕੇ ਜਾ ਰਹੀ ਆ, ਉਹਨੇ ਨਾ ਇੱਕ ਕਿਸਮ ਦਾ ਕੱਪੜਾ ਪਾਇਆ ਹੋਇਆ, ਕੋਈ ਸਲਵਾਰ ਅੱਡ, ਅਲੱਗ ਚੁੰਨੀ, ਅਲੱਗ ਕਮੀਜ਼, ਕਿਉਂਕਿ ਕਿਸੇ ਦੇ ਘਰ ਕੰਮ ਕਰ ਰਹੀ ਹੈ। ਇਹ ਵਾਲੀ ਬੀਬੀ ਨੇ ਉਹਨੂੰ ਸਲਵਾਰ ਦੇ ਦਿੱਤੀ ਪੁਰਾਣੀ ਆਪਣੀ, ਕਿਸੇ ਨੇ ਚੁੰਨੀ ਦੁਪੱਟਾ ਦੇ ਦਿੱਤਾ, ਕਿਸੇ ਨੇ ਕਮੀਜ਼ ਦੇ ਦਿੱਤੀ। ਸਭ ਪਤਾ ਚੱਲ ਜਾਂਦਾ ਹੈ ਕਿ ਇਹਨਾਂ ਦੀ ਗਰੀਬਾਂ ਦੀਆਂ ਧੀਆਂ ਆ ਗਈਆਂ। This is our fight. ਇਹਦੇ ਪਿੱਛੇ ਤੇ ਅਸੀਂ ਲੜ ਰਹੇ ਹਾਂ ਕਿ ਆਪਣੀ ਸੋਚ ਬਦਲੋ। ਜ਼ਰੂਰੀ ਨਹੀਂ ਹਰ ਕਾਲਾ ਬੰਦਾ ਤੁਸੀਂ ਇਹੀ ਕਹੋ ਕਿ ਉਸ ਸਮਾਜ ਤੋਂ ਹਰ ਗਰੀਬ ਬੰਦਾ ਜਿਹਦੇ ਮੂੰਹ ਤੇ ਗੋਹਾ, ਹੱਥਾਂ 'ਚ ਗੋਹਾ ਹੋਏ, ਮਿੱਟੀ 'ਚ ਹੱਥ ਹੋਣ, ਉਹੀ ਆ। So this is our common fight. So ਅਸੀਂ ਲੜਾਂਗੇ ਨਹੀਂ ਤੇ ਕੀ ਕਰਾਂਗੇ ਫਿਰ? ਤੁਸੀਂ ਉਹ ਚੀਜ਼ਾਂ ਉਜਾਗਰ ਕਰਤੀਆਂ। So it is a insult and we have taken it very very hard and personally ਕਿ ਸਾਨੂੰ ਇਸ ਚੀਜ਼ ਦਾ ਬਹੁਤ ਬੁਰਾ ਲੱਗਿਆ।
2047 ਦੇ ਵਿੱਚ ਰਿਤੂ ਜੀ 100 ਸਾਲ ਆਜ਼ਾਦੀ ਦੇ ਹੋ ਜਾਣੇ ਆ, ਪਰ ਤੁਸੀਂ ਤਾਂ ਬਹੁਤ ਸਾਰੇ ਕਿੰਤੂ ਪਰੰਤੂ ਖੜੇ ਕਰਤੇ, ਬਹੁਤ ਸਾਰੇ ਕੁਐਸਚਨ ਮਾਰਕ ਜਿਹੜੇ ਨੇ ਉਹ ਲਗਾ ਦਿੱਤੇ ਨੇ। ਕਹਿੰਦੇ ਹਜੇ ਵੀ ਨਾ ਸੋਚ ਬਦਲੀ ਹੈ, ਨਾ ਸਾਡਾ ਲੈਵਲ ਬਦਲਿਆ, ਅਸੀਂ ਹਜੇ ਵੀ ਉਹੀ ਫਾਈਟ ਕਰ ਰਹੇ ਹਾਂ। ਤੁਸੀਂ ਕਿਹਾ ਨੰਬਰ ਲੈਣ ਦੇ ਬਾਵਜੂਦ ਵੀ ਸਾਡੀ ਵਾਰੀ ਨਹੀਂ ਆਉਂਦੀ, ਅਸੀਂ ਉਹ ਲੇਅਰਸ ਨੂੰ ਘੱਟ ਕਰ ਰਹੇ ਹਾਂ, ਫਿਰ ਵੀ ਉੱਥੇ ਖੜੇ ਹਾਂ। ਅਗਰ 100 ਸਾਲ ਬਾਅਦ ਵੀ ਇਹੀ ਚੀਜ਼ਾਂ ਰਹੀਆਂ ਤਾਂ ਫਿਰ ਅਸੀਂ ਸਟੈਂਡ ਕਿੱਥੇ ਕਰਦੇ ਹਾਂ?
ਸਰ, ਅਸੀਂ ਸਟੈਂਡ ਜ਼ੀਰੋ ਤੇ ਕਰਦੇ ਹਾਂ। We say that we are the largest democracy, but we are not free. We do not have freedom. We do not have freedom to raise our voice. The Punjab University example is in front of you, ਕਿਵੇਂ ਸਟੂਡੈਂਟ ਸੈਨੇਟ ਦੇ ਇਲੈਕਸ਼ਨ ਤੇ ਇਕੱਠੇ ਹੋ ਗਏ। We are not free. Our women after 6 ਵਜੇ ਤੋਂ ਬਾਅਦ, 6 PM ਤੋਂ ਬਾਅਦ ਸੜਕਾਂ ਤੇ ਫ੍ਰੀਲੀ ਨਹੀਂ ਘੁੰਮ ਸਕਦੀਆਂ, ਦਿਨ ਦੇ ਦਿਹਾੜੇ ਤੇ ਨਹੀਂ ਘੁੰਮ ਸਕਦੀਆਂ। ਐਵਰੀਵੇਅਰ, ਹਰ ਚੀਜ਼ ਤੇ ਤੁਸੀਂ ਦੇਖ ਰਹੇ ਹੋ ਸਟੂਡੈਂਟਸ ਦਾ ਇੱਕ ਜੋ ਇੱਕ democratic, do you think you are from press, you have freedom? ਬੋਲ ਕੇ ਦੇਖੋ ਐਸਟੈਬਲਿਸ਼ਮੈਂਟ ਦੇ ਅਗੇਂਸਟ, ਕੱਲ ਨੂੰ ਤੁਹਾਡੇ ਤੇ ਪਰਚੇ ਹੋਣੇ, ਤੁਹਾਨੂੰ ਟੰਗਿਆ ਹੋਣਾ। As long as you are free, ਤੁਸੀਂ ਪੰਜਾਬ ਦੇ ਵਿੱਚੋਂ, I still feel that you I still have
ਤਾਂ ਹੀ ਤਾਂ ਤੁਹਾਡੇ interview ਕਰਨਾ ਹੈ ਅਗਰ ਆਜ਼ਾਦ ਹਾਂ ਅਸੀਂ।
ਨਹੀਂ, ਨਹੀਂ, ਨਹੀਂ ਸਰ, ਉਹ ਵੀ ਤੁਸੀਂ ਕਿੰਨੀ ਵਾਰੀ ਕਰੋਗੇ? ਮੈਨੂੰ ਪੰਜਾਬ ਤੇ ਜੰਮੇ ਪਲੇ ਅਸੀਂ, ਹੈ ਨਾ, ਇੱਥੇ ਹੀ। ਅੱਜ ਪਹਿਲੀ ਵਾਰ I think ਸਾਡਾ ਰਾਬਤਾ ਹੋ ਰਿਹਾ, ਬਟ I really feel ਕਿ ਸਾਡੇ ਜੇ ਬੰਦਿਆਂ ਦੀ ਜੇ ਆਵਾਜ਼ ਤੁਸੀਂ ਸੁਣਾਉਂਦੇ ਰਹੋਗੇ ਨਾ, ਤੇ ਫ੍ਰੀ ਐਕਚੁਅਲੀ ਚ ਰਹੋਗੇ, ਕਿਉਂਕਿ ਕੱਲ ਨੂੰ ਜੇ ਤੁਹਾਡੇ ਨਾਲ ਵੀ ਕੁਝ ਹੋਊਗਾ ਨਾ, ਸਾਨੂੰ ਤੁਸੀਂ ਆਪਣੇ ਪਿੱਛੇ ਪਾਓਗੇ, ਅਸੀਂ ਤੁਹਾਡੇ ਲਈ ਵੀ ਖੜੇ ਹੋਵਾਂਗੇ, because we want to save the fourth pillar of democracy, which is you, which is the media. ਕਿਉਂਕਿ ਅੱਜ ਤੋਂ ਪਹਿਲਾਂ ਤਾਂ ਸੋਸ਼ਲ ਮੀਡੀਆ ਤੋਂ, ਜੇ ਸੋਸ਼ਲ ਮੀਡੀਆ ਨਹੀਂ ਹੁੰਦਾ ਨਾ ਸਰ, ਤੁਸੀਂ ਡਾਕਟਰ ਰਿਤੂ ਦਾ ਇੰਟਰਵਿਊ ਕਰਨ ਨਹੀਂ ਆਉਂਦੇ। ਅੱਜ ਤੁਸੀਂ ਕਿਸੇ ਅਮੀਰ ਬਾਪ ਦੇ ਰਾਜਾ ਦੇ ਪੇਟ ਤੋਂ ਜੋ ਪੈਦਾ ਹੋਇਆ ਹੁੰਦਾ, ਉਹਦੀ ਰਾਣੀ ਦੀ ਜਾਂ ਰਾਜੇ ਦੀ ਤੁਸੀਂ ਇੰਟਰਵਿਊ ਕਰ ਰਹੇ ਹੁੰਦੇ, ਜੋ ਛੋਟਾ ਰਾਜਕੁਮਾਰ।
ਐਵੇਂ ਕਿਉਂ ਲੱਗਦਾ ਤੁਹਾਨੂੰ?
Of course sir, we do not have freedom. ਜੇ ਸਾਡੇ ਜੇ ਗਰੀਬ ਘਰਾਂ ਦੇ ਬੱਚੇ ਅੱਗੇ ਆ ਕੇ ਉੱਠ ਕੇ ਆਪਣੀ ਆਵਾਜ਼ ਚੁੱਕਦੇ ਆ ਨਾ, ਵੀ ਅਸੀਂ ਨਾ ਜੋ ਅੱਜ ਡਾਕਟਰ ਰਿਤੂ ਸਿੰਘ ਹੈ ਨਾ, ਜੇ ਯੂਥ ਨੂੰ ਲੀਡ ਕਰਦੀ ਆ, ਉਹ ਬਾਈ ਡਿਫਾਲਟ ਆ। ਉਹ ਤਾਂ ਸੰਘਰਸ਼ ਕਰਕੇ ਸਾਨੂੰ ਸਾਡੇ ਸੰਘਰਸ਼ ਨੇ ਚਿਹਰਾ ਬਣਾਇਆ, ਇੱਕ ਲੀਡਰਸ਼ਿਪ ਦਾ ਚਿਹਰਾ ਬਣਾਇਆ। ਆਪਾਂ ਨੂੰ ਕਿਸੇ ਨੇ ਲੀਡਰ ਨਹੀਂ ਬਣਾਇਆ। Though Ambedkar has given us everything, but that is only written. ਸੰਘਰਸ਼ ਕਰਕੇ ਆਪਾਂ ਨੂੰ ਲੈਣਾ ਪੈ ਰਿਹਾ, ਉਹਨਾਂ ਨੇ ਰਸਤਾ ਦੱਸਤਾ। ਬਟ these power ਜੋ ਅੱਜ ਦੇ ਦਿਮਾਗ 'ਚ, ਜਿਨ੍ਹਾਂ ਦੇ ਅੰਦਰ ਜਾਤ ਦਾ ਹੰਕਾਰ ਵਿੱਚ ਦੇ ਅੰਦਰ ਤਾਂ ਟੈਲੈਂਟ ਹੀ ਨਹੀਂ ਹੈ। ਇਹ ਤਾਂ ਰਿਜ਼ਰਵੇਸ਼ਨ ਲੈ ਕੇ ਆ ਗਏ, ਇਹ ਤਾਂ ਇਦਾਂ ਹੀ ਉੱਠ ਕੇ ਆ ਗਏ, ਇਹਨਾਂ ਦੇ ਅੰਦਰ ਤਾਂ ਕੁਝ ਹੈ ਹੀ ਨਹੀਂ, ਇਹ ਤਾਂ ਇਹਨਾਂ ਦੇ ਦੇਣ। So you question our reservation in modern era, 21st century, ਜਿੱਥੇ ਆਜ਼ਾਦ ਹੋਏ 77 ਸਾਲ ਤੋਂ ਉੱਪਰ ਹੋ ਗਿਆ। You don't question the 10% reservation which has been given to you already. You are 50 taking 50. We do not have problem. We want you to grow. We want you to achieve heights. We don't have problem with anybody in the society. We have the problem with the ਸੋਚ, with the ਵਿਚਾਰਧਾਰਾ ਜੋ ਸਾਨੂੰ ਕਿਲ ਕਰਦੀ ਹੈ ਐਵਰੀ ਸਟੈਪ ਤੇ, ਜੋ ਸਾਨੂੰ ਖਤਮ ਕਰਦੀ ਹੈ। ਦਾ ਵਿਚਾਰਧਾਰਾ ਕਿ ਗਰੀਬਾਂ ਦੇ ਨਾਂ ਤੇ ਵੋਟ ਲਓ। They are the highest in Punjab, 33% plus. ਇਹਨਾਂ ਦੇ ਸਾਥ ਦੇ ਬਿਨਾਂ ਸਰਕਾਰ ਨਹੀਂ ਬਣ ਸਕਦੀ। ਇਹਨਾਂ ਦੇ ਸਿਰ ਤੇ ਹੱਥ ਰੱਖਣਾ ਪਿਆਰਾ, ਲੇਕਿਨ ਇਹਨਾਂ ਦੀ ਅਹੁਦੇਦਾਰੀਆਂ, ਇਹਨਾਂ ਦੀ ਚੌਧਰਾਂ ਕਿਸੇ ਨੂੰ ਪਿਆਰੀ ਨਹੀਂ ਹੈਗੀ। You don't want us to be the leader. You want ਕਿ ਚੋਣ ਆ ਗਏ, ਇਲੈਕਸ਼ਨ ਆ ਗਏ, ਤੁਸੀਂ ਸਾਡੇ ਘਰਾਂ, ਸਾਡੀਆਂ ਬਸਤੀਆਂ ਤੇ ਆਓ, ਸਾਡੇ ਸਿਰ ਤੇ ਹੱਥ ਧਰੋ, ਬੀਬੀ ਠੀਕ ਆ, ਪੁੱਤ ਠੀਕ ਆ, ਕੀ ਚਾਹੀਦਾ ਹੈ, ਤੁਹਾਨੂੰ ਦਵਾਵਾਂਗੇ, ਬੀਬੀ ਧਿਆਨ ਰੱਖਿਓ, ਹੈ ਜ਼ਰੂਰ ਵੋਟ ਪਾਣਾ ਆਪਣੇ ਬੱਚੇ ਨੂੰ। ਫਿਰ ਉਹੀ ਬੀਬੀਆਂ, ਉਹੀ ਗਰੀਬ ਬੱਚੀਆਂ, ਉਹੀ ਗਰੀਬ ਪਿੰਡਾਂ ਦੇ ਲੋਕੀ ਪੂਰਾ 5 ਸਾਲ ਤੁਹਾਡੇ ਮਗਰ ਹੱਥ ਲਾਂਦੇ ਫਿਰ ਜਾਣਗੇ, ਸਾਹਿਬ ਨੌਕਰੀ ਲਵਾ ਦਿਓ, ਸਾਹਿਬ ਇਹ ਹੋ ਗਿਆ, ਕੁੱਟਮਾਰ ਹੋ ਗਈ, SC ST act 'ਚ ਪਰਚਾ ਦਰਜ ਕਰਾ ਦਿਓ, ਇਹ ਕਰਾ ਦਿਓ। ਫਿਰ ਤੁਸੀਂ ਨਹੀਂ ਮਿਲ ਸਕਦੇ। ਫਿਰ ਤਾਂ ਤੁਹਾਡਾ ਪ੍ਰੋਟੋਕਾਲ ਹੈ, there is a guard sitting outside your so called villa, ਉਹ ਤੋਂ ਪਰਮਿਸ਼ਨ ਲੈ ਕੇ ਤੁਸੀਂ, you can't even go and see this so called minister ਜਿਹੜਾ ਹੱਥ ਜੋੜਦਾ ਸੀ ਤੁਹਾਡੇ ਅੱਗੇ। Is this the real democracy?
ਤੁਹਾਡਾ ਕਹਿਣਾ ਹੈ ਸੌਖੇ ਸ਼ਬਦਾਂ 'ਚ ਕਿ ਸਾਨੂੰ 5 ਸਾਲ ਬਾਅਦ ਯਾਦ ਕੀਤਾ ਜਾਂਦਾ ਹੈ, ਉਹ ਵੀ ਸਿਰਫ ਵੋਟਾਂ ਦੇ ਲਈ।
Of course. ਔਰ ਦੂਜਾ ਸੌਖੇ ਸ਼ਬਦਾਂ 'ਚ ਮੇਰਾ ਇਹ ਵੀ ਕਹਿਣਾ ਹੈਗਾ ਕਿ ਵੋਟਾਂ ਲਈ ਯਾਦ ਕੀਤਾ ਜਾਂਦਾ, ਬਟ ਸਾਡੇ ਸਿਰ ਤੇ ਹੱਥ ਰੱਖਣਾ ਬਹੁਤ ਚੰਗਾ ਲੱਗਦਾ ਹੈ, whether it is Congress Party, whether it is Aam Aadmi Party or the present ਸਰਕਾਰ ਜੋ ਐਸਟੈਬਲਿਸ਼ਮੈਂਟ ਹੈ ਪ੍ਰੋਪਰ, ਹੈ ਨਾ? ਬਾਬਾ ਸਾਹਿਬ ਦੀ ਫੋਟੋ ਲਾਉਣਾ ਬਹੁਤ ਸੌਖਾ, ਭਗਤ ਸਿੰਘ ਜੀ ਦੀ ਫੋਟੋ ਲਾ ਕੇ ਮੂਰਖ ਬਣਾਉਣਾ ਯੂਥ ਨੂੰ ਤੇ ਬਾਬਾ ਸਾਹਿਬ ਦੀ ਫੋਟੋਆਂ ਲਾ ਕੇ ਮੂਰਖ ਬਣਾਉਣਾ ਇੱਕ ਕਮਿਊਨਿਟੀ ਨੂੰ, it's very easy. So claim ਕਰਤਾ ਜੀ ਅਸੀਂ ਤਾਂ ਝਾੜੂ, ਵਟਐਵਰ ਇਹਨਾਂ ਦਾ ਕਲੇਮ ਆ, ਬਟ ਉਹਨਾਂ ਦੇ ਬੱਚਿਆਂ ਨੂੰ ਉਹ ਕੁਰਸੀਆਂ ਚਾਹੀਦੀਆਂ ਦਫ਼ਤਰਾਂ 'ਚ। We don't want ਕਿ ਤੁਸੀਂ ਦਫ਼ਤਰਾਂ 'ਚ ਫੋਟੋਆਂ ਲਾਓ, ਸੇਮ ਦਫ਼ਤਰਾਂ ਦੇ ਵਿੱਚ ਸਾਨੂੰ ਉਹ ਕੁਰਸੀਆਂ ਚਾਹੀਦੀਆਂ। We want to claim that ਉਹ ਕੁਰਸੀਆਂ, ਐਂਡ I don't want ਕਿ ਕੋਈ ਮੈਨੂੰ ਗਰੀਬ ਸਮਝ ਕੇ, ਮੇਰੇ ਸਮਾਜ ਨੂੰ ਗਰੀਬ ਸਮਝ ਕੇ ਦਇਆ ਭਰਾ ਹੱਥ ਉਹਨਾਂ ਦੇ ਸਿਰ ਤੇ ਧਰੇ। I want ਕਿ ਉਹ ਜੋ ਕੁਰਸੀ ਤੇ ਤੁਸੀਂ ਲੜ ਰਹੇ ਹੋ ਨਾ, ਸਾਡੇ ਬੰਦੇ ਵੀ ਉੱਥੇ ਰਿਸਪੈਕਟਫੁਲੀ ਬੈਠਣ, ਤਾਂ ਕਿ ਇਸ ਚੋਣ ਮੈਂ ਕਹਿ ਰਹੀ ਹਾਂ ਨਾ ਕਿਵੇਂ ਬੈਠੇ ਆ, because of their talent, not because of the ਤਰਸ।
ਬੈਠੇ ਤਾਂ ਹੈਗੇ ਨੇ।
ਜੋ ਬੀਜੇਪੀ 'ਚ ਹੈ ਉਹ ਤਰਸ ਵਾਲੇ ਹੋਣੇ, but other than that, I am telling you, ਸ਼ੁਕਰ ਕੁਰਸੀਆਂ ਤੇ ਉਹ ਬੈਠੇ ਨੇ। That's why we say we thank you, Baba Sahib, because of you we are here and we are firstly and lastly Indians. ਤੁਹਾਡੀ ਵਜ੍ਹਾ ਨਾਲ ਅਸੀਂ ਬੈਠੇ ਹਾਂ। ਸੋ ਜੇ ਉਹ ਰਿਜ਼ਰਵੇਸ਼ਨ ਨਹੀਂ ਹੁੰਦਾ, ਜਿਨ੍ਹਾਂ ਦੀ ਮਾਨਸਿਕਤਾ ਇਹ ਆ ਕਿ ਕਾਲੇ ਮੈਲੇ, ਕਾਂਗਰਸ ਨੇ ਕਰਤਾ, ਇਹਨੇ ਕਰਤਾ, ਇਸ ਪਾਰਟੀ ਨੇ ਕਰਤਾ, ਸੋ ਅਸੀਂ ਤੇ ਇਹੀ ਸੁਣਦੇ ਰਹਿਣਾ ਸੀਗਾ। ਆਪਾਂ ਨੂੰ ਤਾਂ ਕਿਸੇ ਨੇ ਪ੍ਰੋਪਰ ਸਪੇਸ, ਬਰਾਬਰ ਅਹੁਦਾ ਨਹੀਂ ਦੇਣਾ ਸੀਗਾ। ਸੋ we have Har step ਤੇ ਨਾ ਸਰ ਅਸੀਂ ਫਾਈਟ ਕੀਤੀ ਹੈ ਆਪਣੇ ਆਪ ਨੂੰ ਪ੍ਰੂਵ ਕਰਨ ਲਈ, ਔਰ ਅਸੀਂ ਅੱਜ ਵੀ ਉਹੀ ਕਰ ਰਹੇ ਹਾਂ ਕਿ ਪਲੀਜ਼ ਉਹ ਸੋਚ ਨਹੀਂ ਹੈ।
ਲੜਾਈ ਤਾਂ ਲੜਨੀ ਪੈਂਦੀ ਹੈ ਨਾ ਹਾਸਲ ਕਰਨ ਦੇ ਲਈ।
ਲੜਾਈ ਸਰ, ਲੜਾਈ ਨਾ ਵਿਦਇਨ ਜਦ ਹਾਸਲ ਕਰਨ ਲਈ ਨਾ, ਲੜਾਈ ਦੂਜਿਆਂ ਦੇ ਨਾਲ ਲੜੀ ਜਾਂਦੀ ਹੈ, ਆਪਣਿਆਂ ਦੇ ਨਾਲ ਨਹੀਂ ਲੜੀ ਜਾਂਦੀ। ਲੜਾਈ ਤੁਸੀਂ ਗੋਰਿਆਂ ਦੇ ਨਾਲ ਲੜ ਸਕਦੇ ਸੀਗੇ, ਹੈ ਨਾ? ਇਹ ਜਿਹੜੇ ਕਾਲੇ ਆ ਨਾ, ਇਹ ਗੋਰਿਆਂ ਤੋਂ ਵੀ ਜ਼ਿਆਦਾ ਖਤਰਨਾਕ ਆ। ਉਹਨਾਂ ਦੀ ਨਜ਼ਰਾਂ 'ਚ ਤੇ ਇਹ ਵੀ ਕਾਲੇ ਆ, ਲੇਕਿਨ ਇਹ ਥੋੜੇ ਜਿਹੇ ਰੰਗ ਤੋਂ ਉੱਪਰ ਆ, ਜਿਵੇਂ ਰਾਜਾ ਵੜਿੰਗ ਜੀ ਮਾੜੇ ਜਿਹੇ ਰੰਗ ਤੋਂ ਹੈ ਨਾ, ਗੇਹੂਆ ਹੋ ਗਿਆ ਤੇ ਆਪਣੇ ਆਪ ਨੂੰ ਗੋਰਾ ਸਮਝੀ ਬੈਠੇ ਆ, ਹੈ ਨਾ? ਉਹਨਾਂ ਦੇ ਲਈ ਤੇ ਇਹ ਵੀ ਕਾਲੇ ਹੀ ਆ।
Raja Warring
ਦੀ ਵੈਸਟ ਨਹੀਂ ਸਮਝਦੇ ਹੀ ਹੋਣੇ। ਵੈਸਟ ਜੋ ਹੈਗਾ ਉਹ ਆਪਾਂ ਸਾਰਿਆਂ ਨੂੰ ਕਾਲਾ ਹੀ ਸਮਝਦਾ, ਭਾਵੇਂ ਤੁਸੀਂ ਜਿੰਨੇ ਮਰਜ਼ੀ ਇੰਡੀਆ ਦੇ ਵਿੱਚ ਚਿੱਟੇ ਹੋ ਜਾਓ। ਰੋਲਾ ਤਾਂ ਇਹੀ ਹੈ ਨਾ, what is the basis of discrimination? Economy ਤੇ ਬੜੀ ਦੂਰ ਆ ਗਈ, ਦੇ ਰੰਗ, ਨਸਲਵਾਦ ਤੇ ਕਾਸਟ, ਇਹੀ ਹੈ ਨਾ ਬੇਸਿਸ ਆਫ ਡਿਸਕ੍ਰਿਮੀਨੇਸ਼ਨ। ਸੋ ਇਹਦੇ ਇਰਦ ਗਿਰਦ ਹੀ ਆਪਾਂ ਘੁੰਮ ਰਹੇ ਹਾਂ। ਹੁਣ ਲੜਾਈ ਤਾਂ ਹੋਣੀ ਚਾਹੀਦੀ ਸੀ ਉਹਨਾਂ ਦੇ ਨਾਲ ਉੱਚਾ ਉੱਠਣ ਦੀ, ਵਧਣ ਦੀ ਅੱਗੇ। ਲੜਾਈ ਤਾਂ ਹੋਣੀ ਚਾਹੀਦੀ ਸੀਗੀ ਪ੍ਰਧਾਨ ਮੰਤਰੀ ਦੀ ਇੱਕ ਹਿੰਮਤ ਕਰਕੇ ਕਿ ਜਿਹੜਾ ਮੇਰਾ ਗਰੀਬ ਸਮਾਜ ਪਿੱਛੇ ਰਹਿ ਗਿਆ, ਪਿਛੜਾ ਵਰਗ ਜਿੱਤੋਂ ਆਪਣੇ ਆਪ ਨੂੰ ਕਹਿੰਦੇ ਨੇ, ਉਹਨਾਂ ਨੂੰ ਕਿਵੇਂ ਮੈਂ ਉੱਪਰ ਲੈ ਕੇ ਆਵਾਂ। The 85% population of the India should have equal resources, access to public places, everything. ਕਿੱਥੇ access, ਕਿੱਥੇ equal resources? ਦੱਸੋ। ਸਾਡੇ ਮਾਪਿਓ ਤੇ ਵਿੱਚ ਤਾਂ ਨਹੀਂ ਹੈਗੀ ਹਜੇ ਦਿਨ ਤੱਕ। We are the first generation who are here today. ਤੇ ਅਸੀਂ because of the Constitution of India we have this privilege to talk, and because of that right I am sitting here as a ਗਰੀਬ ਤਬਕੇ ਦੀ woman and you are interviewing me. As simple as that. Otherwise ਮੇਰੀ ਕੋਈ ਇੱਥੇ ਪੋਜੀਸ਼ਨ ਨਹੀਂ ਆ, ਨਾ ਤੁਸੀਂ ਇੱਥੇ ਮੈਨੂੰ ਇੰਟਰਵਿਊ ਕਰਨ ਆਉਂਦੇ, ਨਾ ਮੈਨੂੰ ਕੋਈ ਸੁਣਦਾ। ਐਂਡ we thank ਜਿੰਨੇ ਵੀ ਸੋਸ਼ਲ ਮੀਡੀਆ ਬਣਾਇਆ, ਮੈਨੂੰ ਨਹੀਂ ਪਤਾ ਕਿਹੜੇ ਪਿਓ ਨੇ ਬਣਾਇਆ, ਬਟ ਉਹਨੂੰ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕਿ because of social media ਸਾਡੀ ਆਵਾਜ਼ ਸੁਣੀ ਜਾ ਰਹੀ।
ਅੱਛਾ, ਹੁਣ FIR ਦਰਜ ਹੋ ਗਈ ਰਾਜਾ ਵੜਿੰਗ ਤੇ, ਸੈਟੀਸਫਾਈ ਹੋ ਹੁਣ ਜੋ ਉਹਨਾਂ ਨੇ ਬੋਲਿਆ?
FIR ਵੀ ਦਰਜ ਹੋ ਗਈ, ਮਾਫੀ ਵੀ ਉਹਨਾਂ ਨੇ ਮੰਗ ਲਈ। ਚਰਨਜੀਤ ਚੰਨੀ ਦੀ ਵੀ ਇੱਕ ਸਟੇਟਮੈਂਟ ਆਈ ਸੀ ਕਿ ਜਿਹੜਾ ਸਮਾਜ ਦੇ ਨਾਲ ਮੱਥਾ ਲਾਊਗਾ, ਉਹਨੂੰ ਝੁਕਣਾ ਹੀ ਪਊਗਾ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਵੀ ਅਗਰ ਕੋਈ ਮਾਫੀ ਮੰਗਦਾ ਤਾਂ ਸਮਾਜ ਨੂੰ ਮਾਫ ਵੀ ਕਰ ਦੇਣਾ ਚਾਹੀਦਾ।
See, he will have a soft corner because party pressure ਹੋਣਾ ਉੱਪਰੋਂ ਕਿ ਤੁਸੀਂ ਕਹਿਣਾ ਇਹ ਗੱਲ, ਕਿਉਂਕਿ ਆਫਟਰ ਆਲ 2027 ਬਹੁਤ ਨੇੜੇ ਆ ਗਿਆ। ਸੋ ਹਰ ਇੱਕ ਨੂੰ ਹੈ ਕਿ ਆਪਾਂ ਇਲੈਕਸ਼ਨ ਜਿੱਤਣੀ, ਹੁਣ ਚੋਣ ਵੀ ਚੱਲ ਰਿਹਾ ਤਰਨ ਤਾਰਨ, ਸੋ ਹਰ ਇੱਕ ਨੂੰ ਹੈ ਕਿ ਇਲੈਕਸ਼ਨ ਲੜਨੀ ਆ ਤੇ ਪਾਰਟੀ ਦਾ ਪ੍ਰੈਸ਼ਰ ਵੀ ਹੋਣਾ। ਬਟ ਆਮ ਸ਼ੋਰ ਚਰਨ ਸਿੰਘ ਚੰਨੀ ਜੀ ਦੀ ਫੀਲਿੰਗਸ ਹਰਟ ਹੋਈਆਂ ਹੋਣੀਆਂ ਤੇ ਜੇ ਆਪਣੇ ਸਮਾਜ ਨਾਲ ਇੰਨੀ ਵੀ ਸਟੇਟਮੈਂਟ ਨਹੀਂ ਦੇਣਗੇ ਤੇ ਸਮਾਜ ਉਹਨਾਂ ਨੂੰ ਵੋਟ ਕਰੂਗਾ? ਸੋ ਇਹ ਤਾਂ ਕਹਿਣ ਦੀ ਗੱਲ ਹੈ ਕਿ FIR ਹੋ ਗਈ, ਇਹ ਉਹ ਹੋ ਗਈ। FIR ਤਾਂ ਸਰ ਸਾਡੇ ਬੱਚਿਆਂ ਤੇ ਇਦਾਂ ਦਾ ਇਦਾਂ। ਸੋ ਇਹ ਤਾਂ ਸਾਡੇ ਲਈ the constitution is one, but ਜਿਨ੍ਹਾਂ ਦੇ ਹੱਥ ਵਿੱਚ ਹੈਗਾ ਨਾ, ਸਾਡੇ ਲਈ ਅੱਡ ਹੈ, ਉਹਨਾਂ ਲਈ ਅੱਡ ਹੈ।
ਫਲੈਕਸੀਬਿਲਟੀ ਹੈ ਦੇਸ਼ ਦੇ ਕਾਨੂੰਨ 'ਚ।
ਕਿਹਦੇ ਲਈ? ਫਲੈਕਸੀਬਿਲਿਟੀ ਉਹਨਾਂ ਲਈ ਹੈ। For us it is very hard. For us, if you want to see the flexibility, go and watch the Jai Bhim movie. You will see how our ਅੱਜ ਤੁਸੀਂ ਅੱਜ ਭਾਰਤ ਦੀ ਨਾ ਰੈਂਡਮਲੀ ਪੰਜ ਜੇਲ੍ਹਾਂ ਚੁੱਕ ਲਓ, ਉੱਥੇ ਜਾਓ, ਕਹੋ ਜੀ ਸਾਨੂੰ ਕੈਦੀ, ਤੁਸੀਂ ਤਾਂ ਪ੍ਰੈਸ ਹੋ ਨਾ, ਫਰੀਡਮ ਆ, ਉਹਨਾਂ ਨੂੰ ਕਹੋ ਕੈਦੀਆਂ ਦੀ ਲਿਸਟ ਦਿਓ। ਪਹਿਲਾ ਸ਼ਡਿਊਲ ਕਾਸਟ, ਦੂਜਾ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ, ਤੀਜਾ, ਚੌਥਾ ਸ਼ਡਿਊਲ ਟ੍ਰਾਈਬ, ਪੰਜਵਾਂ ਮੁਸਲਮਾਨ। ਮੁਸਲਮਾਨ will have a fifth number. The scheduled caste, scheduled tribe with have a top list in the numbers, top list. So ਸਾਡੇ ਤੇ ਆਰੋਪ ਵੀ ਨਹੀਂ ਆ, ਬਸ ਚੁੱਕੋ, ਪਾਓ ਜੇਲ੍ਹ ਦੇ ਵਿੱਚ, ਮਾਰ ਕੁੱਟ ਕਰੋ, ਚੋਰੀ ਦਾ ਇਲਜ਼ਾਮ ਲਾਓ, ਪਾਓ ਜੇਲ੍ਹ ਦੇ ਵਿੱਚ। So this is the privilege we are having.
Raja Warring ਦੀ ਸੋਚ ਨੂੰ ਕਿਵੇਂ ਦੇਖ ਰਹੇ ਹੋ? ਇਹ ਬਿਆਨ ਉਹ ਕਹਿੰਦੇ ਮੇਰੇ ਸਹਿਜ ਸੁਭਾਅ ਮੂੰਹੋਂ ਨਿਕਲ ਗਿਆ।
ਨਹੀਂ।
ਲੱਗਦਾ ਇਹ ਗਾਹੇ ਵਗਾਹੇ ਨਿਕਲੀ ਚੀਜ਼ ਹੈ ਜਾਂ ਵੈਲ ਪਲੈਨਡ ਸਟੇਟਮੈਂਟ?
ਆ ਗਾਹੇ ਵਗਾਹੇ ਨਹੀਂ ਨਿਕਲ ਸਕਦੀ। ਗਾਹੇ ਵਗਾਹੇ ਇਦਾਂ ਦੀ ਸਟੇਟਮੈਂਟ, ਇਰਰਿਸਪੌਂਸਿਬਲ ਸਟੇਟਮੈਂਟ, ਐਡੀ ਵੱਡੀ ਪੋਸਟ ਤੇ ਹੋਣ ਦੇ ਮੁਤਾਬਿਕ ਕਾਂਗਰਸ ਪਾਰਟੀ ਨੂੰ ਤੁਸੀਂ ਪੰਜਾਬ ਤੇ ਰਿਪਰੈਜ਼ੈਂਟ ਕਰ ਰਹੇ ਹੋ ਐਂਡ ਤੁਹਾਡਾ ਨੇਤਾ ਵੱਡਾ ਉਹ ਜਗ੍ਹਾ ਜਗ੍ਹਾ ਜਾ ਕੇ ਜੈ ਭੀਮ, ਸੰਵਿਧਾਨ ਦੀ ਫੋਟੋ ਹੱਥ 'ਚ ਰੱਖ ਕੇ ਇੱਕ ਚੇਂਜ ਲਿਆ ਰਿਹਾ, ਸੰਵਿਧਾਨ ਬਚਾਓ, ਉਹ ਇੰਨਾ ਮਿਹਨਤ ਕਰ ਰਿਹਾ, ਜਗ੍ਹਾ ਜਗ੍ਹਾ ਜਾ ਕੇ ਕਹਿ ਰਿਹਾ ਜੀ ਕਾਂਸ਼ੀ ਰਾਮ ਜੀ ਨੇ ਇਹ ਕੀਤਾ, ਬਾਬਾ ਸਾਹਿਬ ਨੇ ਇਹ ਕੀਤਾ, ਐਂਡ ਤੁਸੀਂ ਤਾਂ ਉਹਦੀ ਮਿਹਨਤ ਤੇ ਪਾਣੀ ਪਾਤਾ ਸਾਰਾ। ਇੱਕ ਮਿੰਟ।
ਤੁਸੀਂ ਬਿਲਕੁਲ ਵਧੀਆ ਯਾਦ ਦਿਵਾਤਾ, ਕਨਸਟੀਟਿਊਸ਼ਨ ਨਾਲ ਹੱਥ
ਹੱਥ 'ਚ, ਉਹੀ ਤਾਂ ਮੈਂ ਕਹਿ ਰਹੀ ਹਾਂ, ਤੁਸੀਂ ਤਾਂ ਉਹਨਾਂ ਦੀ ਮਿਹਨਤ 'ਚ ਪਾਣੀ ਪਾਤਾ ਹੈ ਨਾ। Party should take a stand and kick you out of the party. ਤੁਹਾਨੂੰ ਪੋਜੀਸ਼ਨ ਤੋਂ ਤੇ ਕੱਢਣਾ ਚਾਹੀਦਾ ਘੱਟ ਤੋਂ ਘੱਟ ਬਾਹਰ। It is what is inside you, ਉਹ ਤੁਹਾਡੇ ਸਾਹਮਣੇ ਆਇਆ ਹੈ। ਬੇਸਿਕਲੀ I don't know ਤੁਸੀਂ ਕਿਵੇਂ ਭੁਲੇਖੇ 'ਚ ਸੀਗੇ। ਐਕਚੁਅਲੀ ਕੀ ਹੋਇਆ ਨਾ, ਇਹ ਸੁਪੀਰੀਅਰਿਟੀ ਕੰਪਲੈਕਸ ਵੜਿੰਗ ਸਾਹਿਬ ਦਾ, ਜੋ ਮੈਂ ਉਹਨਾਂ ਦੀ, I am psychologist, right? ਮੈਂ ਉਹਨਾਂ ਦੀ ਪਰਸਨੈਲਿਟੀ ਤੋਂ ਰੀਡ ਕੀਤਾ। So I am something, I am from forward caste, I have this good complexion and good clothes to wear, so I am the present MP, I am representing the Congress Party Punjab ਪੱਧਰ ਤੇ, ਹੈ ਨਾ? ਸੋ ਮੈਂ ਕੁਝ ਵੀ ਕਹਿਣ ਨੂੰ ਕਿਹੜੀ ਅਕਲ ਹੈ ਇਹਨਾਂ ਨੇ, ਕਿਹੜੀ ਕੋਈ ਗੱਲ ਸਮਝਣੀ ਹੈ ਇਹਨਾਂ ਨੂੰ। ਮੈਂ ਕਹੂੰਗਾ ਕਾਂਗਰਸ ਪਾਰਟੀ ਦਾ ਅਹਿਸਾਨ ਹੈ ਤੁਹਾਡੇ ਤੇ, ਕਾਬਲੀਅਤ ਨਹੀਂ ਸੀਗੀ, ਪੱਠੇ ਪਾਉਂਦਾ ਸੀ ਕਾਲਾ ਬਾਲਮੀਕੀ ਕੀ ਮਜਬੀ ਸਿੱਖ, ਉਹਨੂੰ ਕਾਂਗਰਸ ਪਾਰਟੀ ਨੇ ਪੰਜਾਬ ਤੋਂ, ਮਤਲਬ ਉੱਥੋਂ ਇੰਨਾ ਵੱਡਾ ਪੋਸਟ ਦੇ ਕੇ ਹੋਮ ਮਿਨਿਸਟਰ, ਕੀ ਕਿਹਾ ਸੀ, ਪੂਰੀ ਲਾਈਨ ਮੈਨੂੰ ਧਿਆਨ ਨਹੀਂ, ਗ੍ਰਹਿ ਮੰਤਰੀ ਅਮਿਤ ਸ਼ਾਹ ਬੈਠੇ ਆ। Can you believe that that praise is not for the Sardar Buta Singh? ਜੇ ਪ੍ਰੇਜ਼ ਹੁੰਦੀ ਤੇ ਬੂਟਾ ਸਿੰਘ ਨੇ ਸਰਦਾਰ ਬੂਟਾ ਸਿੰਘ ਜੀ ਹੁੰਦਾ, ਗੱਲ ਖਤਮ। The reservation, the SC tag is your constitutional identity, but your main dominant identity is you are born in the Sikh family, so ਤੁਸੀਂ ਸਰਦਾਰ ਹੋ। That is your main identity and that is your dominant identity. ਜੇ ਤੁਸੀਂ ਆਪ ਸਿੱਖ ਹੋ ਨਾ, ਤੁਸੀਂ ਅਸ਼ੇਮਡ ਕੀਤਾ ਆਪਣਾ ਪੂਰੇ ਸਮਾਜ ਨੂੰ। ਜੇ ਤੁਸੀਂ ਸਿੱਖ ਹੋ ਨਾ, ਤੇ ਤੁਸੀਂ ਸਿੱਖ ਹੋ ਕੇ, ਉਹਨਾਂ ਨੇ ਕਿਹਾ ਸੀਗਾ ਹੈ ਨਾ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, one equal all, then shut up. ਉਸ ਤੋਂ ਅੱਗੇ ਕੋਈ ਗੱਲ ਨਹੀਂ, ਖਤਮ ਗੱਲ। ਤੁਸੀਂ ਇਹ ਕਿੱਦਾਂ ਉਹਨਾਂ ਨੂੰ ਕੈਟਾਗਰਾਈਜ਼ ਕੀਤਾ? ਜਦ ਤੁਸੀਂ ਕੈਟਾਗਰਾਈਜ਼ ਕੀਤਾ ਤਾਂ ਜੋ ਤੁਹਾਡੇ ਅੰਦਰ ਦਾ ਸੁਪੀਰੀਅਰਿਟੀ ਸੀਗੀ ਕਿ ਕਾਂਗਰਸ ਨੇ ਐਡਾ ਵੱਡਾ ਕੰਮ ਕਰਤਾ, ਸਾਰੇ ਅੰਨ੍ਹੇਵਾਹ ਹੋ ਕੇ ਕਾਂਗਰਸ ਦੇ ਅੰਦਰ ਆ ਜਾਓ ਤੇ ਕਾਂਗਰਸ ਤੁਹਾਨੂੰ ਵੀ, ਤੁਹਾਡੇ ਅੰਦਰ ਕਾਬਲੀਅਤ ਨਹੀਂ, ਤੁਸੀਂ ਤਾਂ ਮੈਲੇ ਹੋ, ਗੰਦੇ ਹੋ, ਆਪਣੇ ਵੱਲ ਦੇਖੋ ਇੱਕ ਦੂਜੇ ਵੱਲ, ਤੇ ਤੁਹਾਡਾ ਕੋਈ ਭਲਾ ਕਰ ਸਕਦਾ, ਉੱਚੀ ਥਾਂ ਤੇ ਬਿਠਾ ਸਕਦਾ, that is Congress. Sorry, I object it and ਅਸੀਂ ਤੁਹਾਡਾ ਇਹ ਸਤਕਾਰ ਕਿਸੇ ਵੀ ਤਰੀਕੇ ਨਾਲ ਲੈਣ ਨੂੰ ਤਿਆਰ ਨਹੀਂ ਆ। ਸਾਡੇ ਲਈ ਕਮਿਊਨਿਟੀ ਦਾ ਅਪਮਾਨ ਆ। It is very free in today's time, ਹਰ ਇੱਕ ਨੂੰ ਚਲਦੇ ਫਿਰਦੇ ਵੀ ਗਾਲ ਕੱਢ ਦੇਣੀ ਉਹਨਾਂ ਦੀ ਜਾਤ ਦੇ ਆਧਾਰ ਤੇ, ਚਲਦੇ ਫਿਰਦੇ ਵੀ। ਜਿਨ੍ਹਾਂ ਲੇਅਰਸ ਨੂੰ ਖਤਮ ਕਰਨਾ, ਉਹਨਾਂ ਲੇਅਰਸ ਨੂੰ ਫਿਰ ਚਿੰਗਾਰੀ ਲਗਾ ਕੇ ਤੁਸੀਂ ਉਠਾਤਾ। ਸੋ ਪਲੀਜ਼ ਪਹਿਲੇ ਆਪਣੇ ਅੰਦਰ ਝਾਂਕ ਕੇ ਦੇਖੋ ਕਿ ਇਸ ਸਮਾਜ ਦੇ ਵਿੱਚ ਟੈਲੈਂਟ ਹੈ ਕਿ ਨਹੀਂ ਹੈ। ਇਹ ਖਾਲੀ ਟੈਲੈਂਟ ਤੁਹਾਡੇ ਅੰਦਰ ਹੀ ਹੈ ਕਿ ਆਪ ਹੀ ਐਮਪੀ ਬਣੋਗੇ, ਆਪ ਹੀ ਤੁਹਾਡੇ ਪਰਿਵਾਰ ਦੇ ਐਮਐਲਏ ਬਣਨਗੇ, ਤੁਹਾਡੇ ਪਰਿਵਾਰਾਂ ਦੇ ਵਿੱਚ ਹੀ ਕਾਂਗਰਸ ਪਾਰਟੀ ਦੇ ਜਿੰਨੇ ਵੀ ਨੇਤਾ ਹੈ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾਂ ਹੋਰ ਪਾਰਟੀਆਂ ਹੋ ਗਈਆਂ, ਤੁਹਾਡੇ ਅੰਦਰ ਹੀ ਟੈਲੈਂਟ ਹੈ ਸਾਰਾ, ਦੂਜਿਆਂ ਦੇ ਅੰਦਰ ਟੈਲੈਂਟ ਨਹੀਂ ਹੈ। We have huge talent. ਵਧੀਆ ਆਵਾਜ਼ ਹੈ ਸਾਡੀ, because ਆਪਾਂ ਨੂੰ ਪਤਾ ਹੈ ਹੁਣ ਅੱਗੇ ਚੱਲ ਕੇ ਕੀ ਰਣਨੀਤੀ ਹੋਊਗੀ, ਕਿਵੇਂ ਚੱਲਣਾ ਸਾਡਾ ਸਮਾਜ ਸਮਝ
ਸਵਾਲ ਹੈ, ਸਰਬਜੋਤ ਸਿੰਘ ਨੇ, ਜੋ ਸਰਦਾਰ ਬੂਟਾ ਸਿੰਘ ਦੇ ਬੇਟੇ ਨੇ, ਉਹਨਾਂ ਨੇ ਕੰਪਲੇਂਟ ਦਿੱਤੀ ਹੈ ਤੇ ਹੁਣ FIR ਹੋ ਗਈ। ਠੀਕ ਮੰਨਦੇ ਹੋ ਹੁਣ ਕਾਨੂੰਨ ਕੰਮ ਕਰ ਰਿਹਾ ਆਪਣਾ?
Always believe, sir. We are law abiding citizens. We believe that ਜੋ ਵੀ ਹੋਊਗਾ ਹੁਣ ਕਨਸਟੀਟਿਊਸ਼ਨਲ ਤਰੀਕੇ ਨਾਲ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਔਰ ਇਹ ਪਤਾ ਚੱਲਣਾ ਚਾਹੀਦਾ ਸਮਾਜ ਨੂੰ ਵੀ ਕਿ ਇੰਨੀ ਇਹ ਸੌਖਾ ਨਹੀਂ ਹੈ ਇਹੋ ਜਿਹੀ ਸਟੇਟਮੈਂਟ ਦੇ ਕੇ ਨਿਕਲ ਜਾਣਾ, ਔਰ ਇਸ ਟਾਈਮ ਜ਼ਰੂਰੀ ਵੀ ਹੈ ਕਾਰਵਾਈ ਹੋਣਾ, so that he should realize ਕਿ ਜੋ ਲੇਅਰਸ ਮਰਜ ਹੋ ਰਹੀਆਂ ਸੀਗੀਆਂ, ਉਹਨੂੰ ਤੁਸੀਂ ਉਕਸਾਇਆ, ਇੱਕ ਕਮਿਊਨਿਟੀ ਨੂੰ ਐਡਾ ਵੱਡਾ ਤੁਸੀਂ ਟੈਗ ਕੀਤਾ ਔਰ ਤੁਸੀਂ ਦੇਖੋ ਲਾਅ ਦੇ ਅੰਦਰ ਕਿੱਦਾਂ ਤੁਹਾਡੇ ਤੇ ਕਾਰਵਾਈ ਕੀਤੀ ਜਾਂਦੀ ਹੈ। This is important and I believe it's good.
ਤਾਂ ਰਿਤੂ ਸਿੰਘ ਖਾਸ ਤੌਰ ਤੇ ਗੱਲਬਾਤ ਕਰ ਰਹੇ ਸੀ। ਤਮਾਮ ਘਟਨਾਕ੍ਰਮ ਤੇ ਖੁੱਲ੍ਹ ਕੇ ਚਰਚਾ ਹੋਈ ਹੈ। ਕਹਿੰਦੇ Raja Warring ਨੂੰ ਆਪਣੇ ਪਦ ਦਾ ਨਸ਼ਾ ਹੈ। ਕਹਿੰਦੇ ਸਭ ਕੁਝ ਕਾਂਗਰਸ ਨੇ ਬੂਟਾ ਸਿੰਘ ਨੂੰ ਨਹੀਂ ਦਿੱਤਾ, ਬੂਟਾ ਸਿੰਘ ਦੀ ਆਪਣੀ ਵੀ ਕਾਬਲੀਅਤ ਸੀ। ਹਰ ਇੱਕ ਚੀਜ਼ ਤੇ ਸਾਨੂੰ ਪਿਛੜੇ ਹੋਣ ਦਾ ਅਹਿਸਾਸ ਦਵਾਇਆ ਜਾ ਰਿਹਾ। 80 ਸਾਲ ਦੇ ਲਗਭਗ ਦੇਸ਼ ਨੂੰ ਆਜ਼ਾਦ ਹੋਏ ਹੋ ਗਏ, ਪਰ ਉਹ ਜਿਹੜਾ ਡਿਫਰੈਂਸ ਹੈ ਉਹ ਹਜੇ ਤੱਕ ਖਤਮ ਨਹੀਂ ਹੁੰਦਾ ਜਾ ਰਿਹਾ। ਪਰ ਕਿਤੇ ਨਾ ਕਿਤੇ ਹਰ ਇੱਕ ਪਹਿਲੂ ਤੇ ਖੁੱਲ੍ਹ ਕੇ ਚਰਚਾ ਹੋਈ ਆ ਤੇ ਕਿਤੇ ਨਾ ਕਿਤੇ ਸੋੜੀ ਮਾਨਸਿਕਤਾ ਨੂੰ ਜਿਹੜੀ ਆ ਉਹ ਕੋਸਣ ਦੀ ਕੋਸ਼ਿਸ਼ ਆ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, daily post punjabi.